ਮੁੰਡਾ ਸ਼ਦਾਈ ਹੋ ਗਿਆ ਫੋਨ ਕਰ ਕਰਕੇ ਤੁਹਾਨੂੰ। ਮੈਂ ਅੱਜ ਦੀ ਬੈਠੀ ਆ, ਘੰਟਾ ਪੂਰਾ ਹੋ ਗਿਆ ਮੈਨੂੰ ਇੱਥੇ ਬੈਠੀ ਨੂੰ। ਮੁੰਡਾ ਜਾ ਕੇ ਤੇ ਹਵੇਲੀ ਬੈਠਾ ਜਾ ਕੇ।
ਮੰਮੀ, ਕਾਹਦੀ ਭੂਏ ਚੜੀ ਆ ਮੈਂ? ਬਾਰ-ਬਾਰ ਇੱਕੋ ਗੱਲ ਕਰੀ ਜਾਣ ਡੇ ਆ। ਅੱਗੇ ਕਦੀ ਮੈਂ ਸ਼ਹਿਰ ਗਈ ਆ? ਉਹਨੂੰ ਕੰਮ ਸੀ ਤੇ ਮੈਂ ਤਾਂ ਕਰਕੇ ਗਈ ਆ।
ਪਤਾ ਬੇਇੱਜ਼ਤੀ ਕਿੰਨੀ ਕੀਤੀ ਉਹਨੇ? ਕਹਿੰਦੀ ਨਹੀਂ ਨਾ ਮੰਮੀ ਸਾਂਭੀ ਜਾਂਦੀ, ਪੱਕੀ ਇੱਥੇ ਛੱਡ ਜਾਓ। ਕਰਾ ਲਈ ਬਾਅਦ ਸ਼ਰੀਕੇ 'ਚ ਬੇਇੱਜ਼ਤੀ ਵੇ ਇੱਥੇ।
ਕਾਹਦੀ ਸ਼ਰੀਕੇ 'ਚ ਬੇਇੱਜ਼ਤੀ ਹੋਣੀ ਹੈ?
ਤੇ ਬੇਇੱਜ਼ਤੀ ਹੋਣੀ ਆ, ਉਹਨਾਂ ਕਹਿਣਾ ਮਾਂ ਨਹੀਂ ਸਾਂਭੀ ਜਾਂਦੀ।
ਬੇਇੱਜ਼ਤੀ ਤੇ ਮੰਮੀ ਦੀ ਹੋਣੀ ਹੈ ਜਿਹੜੀ ਜਾ ਕੇ ਬਹਿ ਜਾਊਗੀ ਉੱਥੇ ਫਿਰ।
ਮੈਂ ਸੋਚਦਾ ਸੀ ਵੀ ਇਹ ਸਿਆਣੀ ਆ, ਇਹਨੂੰ ਸਗੋਂ ਸਿੰਮੀ ਨੂੰ ਸਮਝਾਉਣਾ ਚਾਹੀਦਾ ਵਾ, ਕੋਈ ਗੱਲ ਨਹੀਂ, ਮੰਮੀ ਹੁਣਾਂ ਦਾ ਖਿਆਲ ਰੱਖਿਆ ਕਰ, ਤੇ ਇਹਦੇ ਆਪਣੀ ਗੱਲਾਂ ਵੇਖ ਲਓ। ਬਸ ਮੈਂ ਚੱਲੀ ਆ, ਮੰਮੀ ਨੂੰ ਜਾ ਕੇ ਦੱਸਦੀ ਆ। ਜਾਣ ਦੀਆਂ ਧਮਕੀਆਂ ਦੇਣ ਡਈ ਆ ਨਾ, ਕੋਈ ਗੱਲ ਨਹੀਂ, ਇੱਕ ਵਾਰੀ ਜਾ ਸਹੀ, ਲੈਣ ਮੈਂ ਵੀ ਨਹੀਂ ਆਉਂਦਾ ਤੈਨੂੰ।
ਸਿੰਮੀ, ਮੈਨੂੰ ਲੱਗਦਾ ਆ ਗਏ ਮੰਮੀ ਹੋਣੀ। ਅਸੀਂ ਤੇ ਚਾਬੀ ਵੀ ਨਹੀਂ ਰੱਖ ਕੇ ਗਈਆਂ, ਸਾਨੂੰ ਗਾਲਾਂ ਪੈ ਜਾਣੀਆਂ ਈ ਓ।
ਦੀਦੀ, ਲੇਟ ਬੜਾ ਹੋ ਗਏ।
ਆ ਸਮਾਨ ਬਾਅਦ ਚ ਕੱਢ ਲੈਨੇ, ਆ ਜਾ ਪਹਿਲਾਂ।
ਚੱਲ ਰਹਿਣ ਦੇ ਸਮਾਨ।
ਬਹੁਤ ਵਧੀਆ ਤੁਹਾਡਾ ਕੰਮ ਵਾ।
ਮੰਮੀ, ਤੁਸੀਂ ਫੋਨ ਹੀ ਕਰ ਦਿੰਦੇ ਸਾਨੂੰ।
ਅੱਛਾ, ਮੈਂ ਫੋਨ ਕਰਨਾ ਸੀ, ਤੁਸੀਂ ਨਹੀਂ ਦੱਸ ਸਕਦੀਆਂ? ਚਾਬੀ ਇੱਥੇ ਰਹਿਣ ਦਿੰਦੀਆਂ।
ਮੰਮੀ, ਮੀਂਹ ਆਉਣ ਲੱਗ ਪਿਆ ਸੀ ਤੇ ਤਾਂ ਕਰਕੇ ਲੇਟ ਹੋ ਗਏ।
ਮੈਨੂੰ ਦੱਸੋ ਵੀ ਗਈਆਂ ਕਿੱਥੇ ਸੀ? ਤੁਸੀਂ ਫੋਨ ਵੀ ਨਹੀਂ ਚੁੱਕਦੀਆਂ। ਜੇ ਮੁੰਡਾ ਡਿਆ ਸੀ ਦਲਜੀਤ ਕਰਨ, ਤੁਸੀਂ ਚੰਗੀਆਂ ਜੇ, ਬੰਦੇ ਨੂੰ ਦੱਸਣਾ ਤੇ ਫਰਜ਼ ਹੁੰਦਾ ਹੀ ਆ ਨਾ, ਵੀ ਚੁੱਪ ਕੀਤੀਆਂ ਨਿਕਲ ਜਾਂਦੀਆਂ ਤੁਸੀਂ। ਮੁੰਡਾ ਸ਼ਦਾਈ ਹੋ ਗਿਆ ਫੋਨ ਕਰ ਕਰਕੇ ਤੁਹਾਨੂੰ। ਮੈਂ ਅੱਜ ਦੀ ਬੈਠੀ ਆ, ਘੰਟਾ ਪੂਰਾ ਹੋ ਗਿਆ ਮੈਨੂੰ ਇੱਥੇ ਬੈਠੀ ਨੂੰ। ਮੁੰਡਾ ਜਾ ਕੇ ਤੇ ਹਵੇਲੀ ਬੈਠਾ ਜਾ ਕੇ।
ਮੰਮੀ, ਔਖੇ ਕਿਉਂ ਹੋਣ ਡੇ ਸਾਡੇ ਨਾਲ? ਫੋਨ ਸੀ ਸਕੂਟਰੀ ਦੇ ਵਿੱਚ ਤੇ ਸਾਨੂੰ ਪਤਾ ਨਹੀਂ ਲੱਗਾ। ਸਮਾਨ ਲੈਣਾ ਸੀ ਸਿੰਮੀ ਨੇ ਥੋੜਾ ਜਿਹਾ ਤੇ ਮੈਂ ਤਾਂ ਕਰਕੇ ਨਾਲ ਚੱਲ ਗਈ। ਇਹ ਕਹਿਣ ਡਈ ਮੈਂ ਕੱਲੀ ਨੇ ਨਹੀਂ ਜਾਣਾ।
ਸਿੰਮੀ, ਇਹਨੂੰ ਤੇ ਹੈ ਨਹੀਂ ਆ, ਤੇ ਤੂੰ ਤੇ ਅਕਲ ਕਰ ਲਿਆ ਕਰ।
ਮੰਮੀ, ਸਾਨੂੰ ਨਹੀਂ ਪਤਾ ਲੱਗਾ, ਮੇਰਾ ਫੋਨ ਤਾਂ ਘਰੇ ਰਹਿ ਗਿਆ।
ਪਰ ਤੁਹਾਡਾ ਫਰਜ਼ ਤੇ ਹੈ ਹੀ ਨਾ ਦੱਸਣ ਦਾ ਵੀ ਅਸੀਂ ਜਾਣਾ ਵਾ ਕਿਤੇ, ਵੀ ਤੁਸੀਂ ਮਗਰੋਂ ਕਿਤੇ ਆ ਨਾ ਜਾਇਓ।
ਮੰਮੀ, ਸਾਨੂੰ ਕਿਹੜਾ ਪਤਾ ਸੀ ਕਿ ਤੁਸੀਂ ਆ ਜਾਣਾ ਵਾ, ਆਪਾਂ ਸੋਚਿਆ ਸ਼ਾਮਾਂ ਨੂੰ ਆਉਣਾ ਵਾ।
ਅਸੀਂ ਉੱਥੇ ਬੈਠੇ ਰਹਿਣਾ ਸੀ? ਉਹਨੇ ਤੇ ਆਉਣ ਜਾਣ ਹੀ ਕੀਤਾ ਸੀ ਦਲਜੀਤ ਨੇ।
ਕੀ ਹੋ ਗਿਆ ਜੇ ਚੱਲ ਗਏ ਤੇ? ਰੌਲਾ ਕਾਹਤੋਂ ਪਾਉਣ ਡੇ ਆ? ਸ਼ਹਿਰ ਹੀ ਚੱਲ ਗਏ।
ਉਹ ਤੇ ਬੈਠੇ ਆ, ਸ਼ਦਾਈ ਹੋ ਗਏ ਤੇ ਬਹਿ ਬਹਿ ਕੇ ਬੂਹੇ 'ਚ।
ਕੀ ਹੋ ਗਿਆ, ਬਾਹਰ ਹੀ ਬੈਠੇ ਸੀ।
ਬਾਹਰ ਬੈਠੇ ਆ।
ਘਰ ਚੱਲ ਗਏ।
ਮੰਮੀ, ਦੀਦੀ ਦਾ ਕੋਈ ਕਸੂਰ ਨਹੀਂ ਆ, ਮੈਂ ਹੀ ਸਮਾਨ ਲੈਣਾ ਸੀ ਤੇ ਮੈਂ ਹੀ ਦੀਦੀ ਨੂੰ ਕਹਿਣ ਡਈ ਸੀ ਕਿ ਚਲੋ ਚੱਲੀਏ ਮੇਰੇ ਨਾਲ ਸ਼ਹਿਰ। ਮੰਮੀ, ਦੀਦੀ ਤੇ ਨਹੀਂ ਮੰਨਦੇ।
ਮੇਰੀ ਗੱਲ ਸੁਣ, ਉਹ ਤੇ ਚੜੀ ਚੜੀ ਭੂਵੇ, ਹੁਣ ਤੂੰ ਵੀ ਚੜ ਗਈ ਆ। ਕੋਈ ਨੀ, ਸਰਜੀਤ ਨੂੰ ਕਰਨੀ ਆ ਫੋਨ ਵੀ ਇਹ ਵੀ ਹੁਣ ਖਾਂਬੇ ਦੇ ਡਹਿ ਪਏ ਲੱਗਣ। ਇਹ ਤਾਂ ਚੜੀ ਚੜੀ ਸੀ ਜਿਹੜੀ ਹੈਗੀ, ਪਰ ਤੂੰ ਉਹਨੋਂ ਵੀ ਜ਼ਿਆਦਾ ਹੋ ਗਈ ਆ।
ਮੰਮੀ, ਕਾਹਦੀ ਭੂਏ ਚੜੀ ਆ ਮੈਂ? ਬਾਰ-ਬਾਰ ਇੱਕੋ ਗੱਲ ਕਰੀ ਜਾਣ ਡੇ ਆ। ਅੱਗੇ ਕਦੀ ਮੈਂ ਸ਼ਹਿਰ ਗਈ ਆ? ਉਹਨੂੰ ਕੰਮ ਸੀ ਤੇ ਮੈਂ ਤਾਂ ਕਰਕੇ ਗਈ ਆ।
ਮੈਂ ਤੈਨੂੰ ਕੀ ਕਹਿਣਾ ਵਾ, ਆਪੇ ਤੇਰੀ ਕਲਾਸ ਲਾਉਂਦਾ ਦਲਜੀਤ, ਜਰਾ ਸਵੇਰ ਦਾ ਸਦਾਈ ਹੋ ਗਿਆ ਨਾ ਤੇ ਬਹਿ ਬਹਿ ਕੇ।
ਉਹ ਕੋਈ ਗੱਲ ਨਹੀਂ ਮੰਮੀ, ਕਰ ਲੂੰਗੀ ਮੈਂ ਉਹਨਾਂ ਨਾਲ ਵੀ ਗੱਲ।
ਤੈਨੂੰ ਕਾਹਦੀ ਆ?
ਮੰਮੀ, ਇਹ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡੇ ਹੋ ਕਿ ਮੈਂ ਇਹਨਾਂ ਨੂੰ ਫੋਨ ਕਰਕੇ ਦੱਸਣੀ ਆ? ਮੈਂ ਕਿਹੜਾ ਉੱਥੇ ਕੋਈ ਗਲਤ ਕੰਮ ਕੀਤਾ ਵਾ? ਸ਼ਹਿਰ ਹੀ ਗਈ ਸੀ ਬਸ।
ਗਲਤ ਕੰਮ ਦੀ ਨੀ ਗੱਲ ਹੁੰਦੀ, ਪਰ ਦੱਸ ਕੇ ਜਾਣ ਦਾ ਫਰਜ਼ ਹੁੰਦਾ ਵਾ। ਘਰ ਸੱਸ ਮਾਂ ਹੈਗੀ ਆ, ਮੁੰਡਾ ਹੈਗਾ ਈ ਦਲਜੀਤ, ਤੁਸੀਂ ਫੋਨ ਕਰਕੇ ਦੱਸਦੀਆਂ ਵੀ ਜਾਣਾ ਵਾ।
ਮੰਮੀ, ਤੁਸੀਂ ਤੇ ਘਰ ਹੈ ਨਹੀਂ, ਭਾਜੀ ਵੀ ਉੱਥੇ ਗਏ ਤੁਹਾਨੂੰ ਲੈਣ, ਤਾਂ ਆਪਾਂ ਕਿਹਨੂੰ ਦੱਸਣਾ ਸੀ ਘਰ?
ਤੇ ਫੋਨ ਕਰਕੇ ਦੱਸਦੀਆਂ ਵੀ ਤੇ ਕਦੋਂ ਕੁ ਜੀ ਆਉਣਾ ਵਾ, ਅਸੀਂ ਜਾਣਾ ਵਾ।
ਮੰਮੀ, ਇਹੀ ਤੁਹਾਡੇ ਕੋਲ ਗਲਤੀ ਹੋ ਗਈ। ਮੈਂ ਦੀਦੀ ਨੂੰ ਕਹਿਣ ਵੀ ਡਈ ਸੀ ਕਿ ਫੋਨ ਕਰ ਦਈਏ, ਦੀਦੀ ਕਹਿੰਦੇ ਆਪਾਂ ਪਹਿਲਾਂ ਪਹਿਲਾਂ ਆ ਜਾਣਾ ਵਾ, ਤਾਂ ਕਰਕੇ ਆਪਾਂ ਫੋਨ ਨਹੀਂ ਕੀਤਾ ਤੁਹਾਨੂੰ।
ਸਿੰਮੀ, ਤੈਨੂੰ ਮੈਂ ਵਾਰ-ਵਾਰ ਸਮਝਾਉਣ ਡਈ ਆ, ਉਹ ਤੇ ਵਿਗੜੀ ਆ ਤੇ ਤੂੰ ਕਾਹਲੀ ਡਈ ਵਿਗੜਨ? ਮੈਂ ਸਰਜੀਤ ਨੂੰ ਦੱਸਣਾ, ਫਿਰ ਸਰਜੀਤ ਨੇ ਤੇ ਆਪੇ ਤੈਨੂੰ ਸਮਝਾ ਲੇਗਾ।
ਮੰਮੀ, ਚੱਲ ਤੁਸੀਂ ਉਹਨਾਂ ਨਾਲ ਗੱਲ ਨਾ ਕਰਿਓ, ਮੈਨੂੰ ਥੋੜਾ ਪਤਾ ਸੀ ਕਿ ਤੁਸੀਂ ਇੱਡੀ ਛੇਤੀ ਆਏ ਨਾ, ਅੱਗੇ ਤੋਂ ਇਹ ਗਲਤੀ ਨਹੀਂ ਹੁੰਦੀ।
ਸਿੰਮੀ, ਹਿਸਾਬ ਨਾਲ ਪੁੱਤ ਰਹਿਣਾ ਪੈਂਦਾ ਵਾ ਘਰਾਂ ਦੇ ਵਿੱਚ, ਸਾਰਿਆਂ ਦੇ ਨਾਲ ਜੀ ਕਰਕੇ ਬੋਲੀਦਾ ਵਾ।
ਸਿੰਮੀ, ਆ ਗਈਆਂ ਈ ਆ?
ਹਾਂਜੀ ਭਾਜੀ, ਆ ਗਏ।
ਆ ਗਈਆਂ ਨੇ ਕਿ?
ਆ ਤੇ ਗਏ, ਮੇਰੀ ਗੱਲ ਸੁਣੋ, ਕਿੱਥੇ ਗਈਆਂ ਤੁਸੀਂ? ਸੰਦੀਪ ਕਿੱਥੇ ਆ?
ਭਾਜੀ, ਦੀਦੀ ਅੰਦਰ ਗਏ ਆ, ਤਾਂ ਆਪਾਂ ਤੇ ਸ਼ਹਿਰ ਤੱਕ ਹੀ ਗਈਆਂ ਸੀ।
ਨਹੀਂ, ਸ਼ਹਿਰ ਤੱਕ ਤੇ ਗਈਆਂ ਸੀ, ਦੱਸਣਾ ਨਹੀਂ ਹੁੰਦਾ ਕਿਸੇ ਨੂੰ? ਮੈਨੂੰ ਫੋਨ ਹੀ ਕਰ ਦਿੰਦੀਆਂ ਨਾ। ਤੂੰ ਫੋਨ ਚੁੱਕਣ ਡਈ ਆ, ਨਾ ਸੰਦੀਪ ਚੁੱਕਦੀ ਆ।
ਭਾਜੀ, ਮੇਰਾ ਤਾਂ ਫੋਨ ਘਰੇ ਰਹਿ ਗਿਆ ਸੀ ਤੇ ਦੀਦੀ ਦਾ ਸਕੂਟਰੀ 'ਚ ਸੀ, ਤਾਂ ਕਰਕੇ ਸਾਨੂੰ ਪਤਾ ਨਹੀਂ ਲੱਗਾ ਤਾਂ ਆਪਾਂ ਤੇ ਥੋੜ੍ਹਾ।
ਸੰਦੀਪ ਕਿੱਥੇ ਆ?
ਅੰਦਰ ਗਈ ਆ, ਕਰ ਲਾ ਉਹਦੇ ਨਾਲ ਗੱਲ। ਮੇਰੇ ਨਾਲ ਤੇ ਤਾਂ ਠਾਂ ਹੋ ਕੇ ਚਲ ਗਈ ਆ, ਗਾੜੀਓ ਕਹਿੰਦੀ ਮੈਂ ਜਾਣਾ ਵਾ। ਆਹੋ,
ਨਹੀਂ, ਇੱਕ ਗਲਤੀ ਕੀਤੀ ਆ, ਉਤੋਂ ਤਾਂ ਠਾਂ ਹੋ ਕੇ ਚਲ ਗਈ ਆ।
ਆਂਦੇ ਸੀ ਕਿੱਦਾਂ ਦੱਸਣਾ ਸੀ? ਮੈਂ ਕਿਹਾ ਫੋਨ ਹੈਗਾ ਸੀ ਚੰਗਾ ਭਲਾ ਦਲਜੀਤ ਦਾ, ਤੇ ਫੋਨ ਕਰਕੇ ਦੱਸ ਦਿੰਦੀਆਂ।
ਭਾਜੀ, ਆਪਾਂ ਤਾਂ ਸੋਚਿਆ ਕਿ ਆਪਾਂ ਆ ਜਾਣਾ ਟਾਈਮ ਨਾਲ, ਸਾਨੂੰ ਥੋੜਾ ਪਤਾ ਕਿ ਤੁਸੀਂ ਇੱਡੀ ਛੇਤੀ ਆ ਜਾਣਾ।
ਤੇ ਫੋਨ ਕਰਨ ਦਾ ਮਤਲਬ ਤਾਂ ਬਣਦਾ ਨਹੀਂ ਤੁਹਾਡਾ, ਫਰਜ਼ ਬਣਦਾ ਤੁਹਾਡਾ ਕਿ ਅਸੀਂ ਚੱਲੀਆਂ ਵਾਂ ਕਿਤੇ।
ਚਲੋ ਭਾਜੀ, ਗਲਤੀ ਹੋ ਗਈ, ਗਲਤੀ ਹੋ ਗਈ, ਅੱਗੇ ਤੋਂ ਆਪਾਂ ਫੋਨ ਕਰਕੇ ਜਾਵਾਂ ਕਰਾਂਗੇ।
ਚਲ ਇਹ ਤਾਂ ਮੰਨਦੀ ਪਈ ਆ, ਉਹਨੂੰ ਕੀ ਗੱਲ ਵਾ? ਉਹਨਾਂ ਨੂੰ ਗੱਲ ਕਰਦਾ ਨਾ ਜਾ ਕੇ ਮੈਂ।
ਪੁੱਛ ਲੈ ਜਾ ਕੇ, ਪੁੱਛ ਉਹਨੂੰ ਜਾ ਕੇ, ਤੇ ਸਿਰ ਤੇ ਵਾਲਾਂ ਨੂੰ ਪੈਂਦੀ ਆ।
ਕੋਈ ਗੱਲ ਨਹੀਂ, ਦੱਸਦਾ ਇਹਨੂੰ ਮੈਂ ਜਾ ਕੇ, ਸਿਰ ਦੇ ਵਾਲਾਂ ਨੂੰ ਪੈਂਦੀ ਜਿਹੜੀ ਇਹ। ਨਹੀਂ, ਇੱਥੇ ਆ ਕੇ ਬਹਿ ਗਈ ਆ, ਤੈਨੂੰ ਨਹੀਂ ਪਤਾ ਵੀ ਘਰ ਕੋਈ ਆਇਆ ਵਾ? ਨਾਲੇ ਕਿੱਥੇ ਗਈਆਂ ਸੀ ਤੁਸੀਂ?
ਸ਼ਹਿਰ ਹੀ ਗਈਆਂ ਸੀ, ਕਿੱਥੇ ਚੱਲ ਗਈਆਂ ਹੋਰ? ਤੁਸੀਂ ਤਾਂ ਸਾਰੇ ਘਰ 'ਚ ਰੌਲਾ ਪਾਇਆ ਵਾ।
ਤੇ ਦੱਸਣਾ ਕਿੰਨੇ ਹੁੰਦਾ ਵਾ?
ਸਿੰਮੀ ਕਹਿਣ ਡਈ ਸੀ ਕਿ ਮੇਰਾ ਸਮਾਨ ਲਿਆਉਣ ਵਾਲਾ ਥੋੜਾ ਜਿਹਾ। ਮੈਂ ਤਾਂ ਸਗੋਂ ਉਹਨੂੰ ਮਨਾ ਕੀਤਾ ਕਿ ਮੈਂ ਨੀ ਗਾ ਜਾਣਾ, ਤੇ
ਤੂੰ ਮਨਾ ਨਹੀਂ ਕੀਤਾ, ਤੂੰ ਤਾਂ ਮੂੰਹ ਚੁੱਕ ਕੇ ਉਸੇ ਵੇਲੇ ਤੁਰ ਪਈ ਹੋਣੀ ਨਾਲ। ਤੈਨੂੰ ਬਸ ਚਾਹੀਦਾ ਵਾ ਤੋਰਾ ਫੇਰੇ ਬਸ।
ਜੇ ਤੁਹਾਨੂੰ ਨਹੀਂ ਨਾ ਵਿਸ਼ਵਾਸ ਹੋਣ ਡਿਆ ਮੇਰੇ ਤੇ, ਤੇ ਜਾ ਕੇ ਪੁੱਛ ਲਓ ਸਿੰਮੀ ਨੂੰ।
ਪੁੱਛ ਕੇ ਆਇਆ ਮੈਂ।
ਕੀ ਕਹਿੰਦੀ ਸੀ ਉਹ?
ਤੈਨੂੰ ਨਹੀਂ ਪਤਾ ਕੀ ਕਹਿੰਦੀ ਸੀ ਉਹ? ਤੂੰ ਸਿਆਣੀ ਸੀ ਵੀ ਘਰ 'ਚ ਕੋਈ ਹੈ ਨਹੀਂ ਆ, ਕੋਈ ਗੱਲ ਨਹੀਂ ਬਾਹਰ ਚੱਲ ਜਾਂਗੀਆਂ। ਨਾਲ ਬੋਰੀ ਬਿਸਤਰਾ ਚੁੱਕਿਆ, ਨਾਲ ਹੀ ਤੁਰ ਪਈ ਤੂੰ ਵੀ।
ਉਹ ਮੈਂ ਤੁਹਾਨੂੰ ਬਾਰ-ਬਾਰ ਕਹਿਣ ਡਈ ਆ, ਮੈਂ ਉਹਨੂੰ ਮਨਾ ਕੀਤਾ ਸੀ ਕਿ ਮੰਮੀ ਹੁਣਾਂ ਨੇ ਆ ਜਾਣਾ ਘਰ, ਤੇ ਕਹਿੰਦੇ ਕੋਈ ਗੱਲ ਨਹੀਂ ਦੀਦੀ, ਅਸੀਂ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਆ ਜਾਣਾ ਵਾ, ਤੇ ਮੈਨੂੰ ਭੁੱਲ ਗਿਆ ਚੇਤਾ ਫੋਨ ਕਰਨ ਦਾ।
ਚੰਗੀਆਂ ਆਈਆਂ ਤੁਸੀਂ, ਨਾ ਕੋਈ ਚਾਬੀ ਰੱਖ ਕੇ ਗਈਆਂ ਇੱਥੇ, ਨਾ ਫੋਨ ਚੁੱਕਦੀਆਂ ਤੁਸੀਂ।
ਅਸੀਂ ਸੋਚਿਆ ਸ਼ਾਮਾਂ ਨੂੰ ਆਉਣਾ ਤੁਸੀਂ।
ਸ਼ਾਮਾਂ ਨੂੰ ਆਉਣਾ ਤੁਸੀਂ। ਨਹੀਂ ਵੀ ਤੇਰਾ ਦਿਮਾਗ ਖਰਾਬ ਹੋ ਗਿਆ ਵਾ, ਤੈਨੂੰ ਹੁਣ ਪਤਾ ਨਹੀਂ ਲੱਗਦਾ ਵਾ ਘਰ ਕਿੱਦਾਂ ਚਲਾਉਣਾ ਵਾ?
ਚਲੋ ਚੇਤਾ ਭੁੱਲ ਹੀ ਜਾਂਦਾ ਵਾ, ਤੇ ਫਿਰ ਕੀ ਹੋਇਆ?
ਚੰਗਾ ਚੇਤਾ ਭੁੱਲਿਆ ਤੈਨੂੰ, ਘੰਟਾ ਹੋ ਗਿਆ ਅਸੀਂ ਬਾਹਰ ਬੈਠੇ ਆ।
ਤੇ ਤੁਸੀਂ ਫੋਨ ਕਰ ਦਿੰਦੇ ਕਿ ਅਸੀਂ ਆਉਣ ਲੱਗੇ ਆ।
ਤੇ ਫੋਨ ਕੀਤਾ ਸੀ, ਕਿੰਨਾ ਕੁ ਚੁੱਕਿਆ ਤੁਸੀਂ?
ਸਕੂਟਰੀ ਵਿੱਚ ਫੋਨ ਪਿਆ ਸੀ, ਮੈਨੂੰ ਨਹੀਂ ਪਤਾ ਲੱਗਾ।
ਬਸ ਮਗਰੋਂ ਆਹ ਬਹਾਨੇ ਲਾ ਦਿਆ ਕਰੋ, ਪਤਾ ਨੀ ਕਿੱਥੇ ਸ਼ਹਿਰ ਘੁੰਮਣ ਡਈ ਆ, ਕਿੱਥੇ ਨਹੀਂ।
ਤੁਹਾਨੂੰ ਗੁੱਸਾ ਕਾਹਦਾ ਵਾ? ਮੇਰੇ ਤੇ ਕੱਢੀ ਜਾਣ ਡੇ, ਫਿਰ ਕੀ ਹੋ ਗਿਆ ਚੱਲ ਗਈਆਂ ਸ਼ਹਿਰ ਤੇ?
ਗੁੱਸਾ ਕਰ ਤੁਹਾਨੂੰ ਨਹੀਂ ਪਤਾ ਕਾਹਦਾ ਗੁੱਸਾ ਵਾ?
ਸ਼ਹਿਰ ਹੀ ਚੱਲ ਗਈਆਂ, ਕੀ ਕਰਤਾ ਅਸੀਂ? ਕੋਈ ਸਮਾਨ ਵੀ ਨਹੀਂ ਲਿਆਉਣਾ ਹੁੰਦਾ?
ਉੱਥੇ ਗੋਡੇ ਗੋਡੇ ਬੇਇੱਜ਼ਤੀ ਕੀਤੀ ਭੈਣ ਨੇ ਮੇਰੀ, ਨਾ ਤੁਸੀਂ ਦੋਵਾਂ ਨੇ ਕਿਤੇ ਫੋਨ ਕੀਤਾ ਮੰਮੀ ਨੂੰ ਕਿਤੇ।
ਤੇ ਮੰਮੀ ਕਰ ਲੈਂਦੇ, ਮੰਮੀ ਨਹੀਂ ਕਰ ਸਕਦੇ ਸੀ?
ਮੰਮੀ ਕਰ ਲੈਂਦੇ, ਤੁਹਾਡਾ ਕੀ ਦਿਮਾਗ ਖਰਾਬ ਆ, ਤੁਹਾਨੂੰ ਕੀ ਹੁੰਦਾ?
ਸਾਡੇ ਕੋਲ ਤਾਂ ਨਹੀਂ ਕੀਤਾ ਜਾਂਦਾ।
ਸੰਦੀਪ, ਤੇਰਾ ਦਿਮਾਗ ਹੋ ਗਿਆ ਦਿਮਾਗ ਖਰਾਬ, ਮੈਂ ਸੈੱਟ ਕਰ ਦੇਣਾ ਤੈਨੂੰ, ਮੈਂ ਦੱਸ ਤੈਨੂੰ ਮੈਂ।
ਕੀ ਕਰੋਗੇ ਤੁਸੀਂ? ਜੇ ਮੈਂ ਨਹੀਂ ਨਾ ਚੰਗੀ ਲੱਗਦੀ ਤੇ ਮੈਨੂੰ ਨਾ ਬੁਲਾਇਆ ਕਰੋ ਫਿਰ।
ਨਾ ਬੁਲਾਇਆ ਕਰੋ, ਆਹੋ ਗੱਲ ਆਉਂਦੀ ਨਾ ਬਸ।
ਨਹੀਂ ਕੀਤਾ ਕੀ ਆ? ਸ਼ਹਿਰ ਹੀ ਚੱਲ ਗਈਆਂ, ਘਰ ਹੀ ਆਈਆਂ ਨਾ, ਕਿਤੇ ਚੱਲ ਤਾਂ ਨਹੀਂ ਨਾ ਗਈਆਂ।
ਨਹੀਂ, ਸੂਟਾਂ ਰੁੱਸਣ ਵਾਲੀ ਕਿਹੜੀ ਗੱਲ ਈ ਭਲਾ ਦੱਸ? ਜੇ ਸਿੰਮੀ ਨੂੰ ਸੂਟ ਆ ਗਿਆ ਸੀ, ਤੂੰ ਕਾਹਲੀ ਰੁੱਸੀ ਦੱਸ?
ਤੇ ਅੱਗੇ ਵੀ ਲੈ ਕੇ ਆਉਂਦੇ ਸੀ ਨਾ, ਮੈਨੂੰ ਤਾਂ ਗੁੱਸਾ ਸੀ।
ਲੈ ਕੇ ਆਉਂਦੇ ਤੇਰੇ ਲਈ, ਤੈਨੂੰ ਸੂਟ ਨਹੀਂ ਮਿਲਦੇ ਤੈਨੂੰ?
ਹੁਣ ਸੂਟਾਂ ਵੱਲ ਹੁਣ ਸੂਟਾਂ ਵੱਲ ਲੈ ਕੇ ਤੁਰ ਪਾਓ।
ਸੌ ਸੌ ਨੇ ਗੱਲਾਂ ਸੁਣਾਈਆਂ ਉਹਨੇ। ਤਾਂ ਬੇਇੱਜ਼ਤੀ ਕਿੰਨੀ ਕੀਤੀ ਉਹਨੇ, ਕਹਿੰਦੀ ਜੇ ਨਾ ਮੰਮੀ ਸਾਂਭੀ ਜਾਂਦੀ, ਪੱਕੀ ਇੱਥੇ ਛੱਡ ਜਾਓ। ਕਰਾਲੀ ਬਾਅਦ ਸ਼ਰੀਕੇ 'ਚ ਬੇਇੱਜ਼ਤੀ ਵੇ ਇੱਥੇ।
ਕਾਹਦੀ ਸ਼ਰੀਕੇ 'ਚ ਬੇਇੱਜ਼ਤੀ ਹੋਣੀ ਹੈ?
ਤੇ ਬੇਇੱਜ਼ਤੀ ਹੋਣੀ ਆ, ਉਹਨਾਂ ਕਹਿਣਾ ਮਾਂ ਨਹੀਂ ਸਾਂਭੀ ਜਾਂਦੀ।
ਬੇਇੱਜ਼ਤੀ ਤੇ ਮੰਮੀ ਦੀ ਹੋਣੀ ਹੈ ਜਿਹੜੀ ਜਾ ਕੇ ਬਹਿ ਜਾਊਗੀ ਉੱਥੇ ਫਿਰ।
ਸੰਦੀਪ, ਜਿੱਦਾਂ ਤੇਰੇ ਕੰਮ ਵਾ ਨਾ, ਜੇ ਮੈਨੂੰ ਗੁੱਸਾ ਆ ਗਿਆ ਨਾ ਤੇ ਮੇਰੇ ਕੋਲ ਹੱਥ ਚੁੱਕੇ ਜਾਣਾ ਈ ਓ, ਮੈਨੂੰ ਮਜਬੂਰ ਨਾ ਕਰ ਬਹੁਤਾ।
ਕਿੱਦਾਂ ਤੁਸੀਂ ਹੱਥ ਚੁੱਕ ਲੋਗੇ ਜਦੋਂ ਸਾਡੀ ਗਲਤੀ ਨਹੀਂ ਹੈਗੀ?
ਗਲਤੀ ਨਹੀਂ ਤੁਹਾਡੀ ਹੈਗੀ, ਜਾ ਜਾ ਕੇ ਆਪਣਾ ਕੰਮ ਕਰ ਜਾ ਕੇ।
ਕੰਮ ਕਰ ਜਾ ਕੇ। ਕੋਈ ਗੱਲ ਨਹੀਂ, ਕਰਦੀ ਆ ਮੈਂ ਮੰਮੀ ਨੂੰ ਫੋਨ ਕਿ ਮੇਰੇ ਨਾਲ ਇਦਾਂ ਕਰਦੇ ਆ, ਲੈ ਜਾਓ ਮੈਨੂੰ ਆ ਕੇ।
ਮੈਂ ਸੋਚਦਾ ਸੀ ਵੀ ਇਹ ਸਿਆਣੀ ਆ, ਇਹਨੂੰ ਸਗੋਂ ਸਿੰਮੀ ਨੂੰ ਸਮਝਾਉਣਾ ਚਾਹੀਦਾ ਵਾ, ਕੋਈ ਗੱਲ ਨਹੀਂ ਮੰਮੀ ਨਾਲ ਖਿਆਲ ਰੱਖਿਆ ਕਰ, ਇਹਦੇ ਆਪਣੀ ਗੱਲਾਂ ਵੇਖ ਲਓ। ਬਸ ਮੈਂ ਚੱਲੀ ਆ, ਮੰਮੀ ਨੂੰ ਜਾ ਕੇ ਦੱਸਦੀ ਆ। ਜਾਂ ਕਿੱਥੇ ਜਾਣੀ ਭਲਾ, ਕੋਈ ਗੱਲ ਨਹੀਂ, ਜਾਣ ਦੀਆਂ ਧਮਕੀਆਂ ਦੇਣ ਡਈ ਆ ਨਾ, ਕੋਈ ਗੱਲ ਨਹੀਂ, ਇੱਕ ਘੜੀ ਜਾ ਸਹੀ, ਲੈਣ ਮੈਂ ਵੀ ਨਹੀਂ ਆਉਂਦਾ ਤੈਨੂੰ।
ਦੀਦੀ, ਮੈਨੂੰ ਤਾਂ ਬੜਾ ਹੀ ਡਰ ਲੱਗਣ ਡਿਆ ਵਾ, ਭਾਜੀ ਬੜੇ ਗੁੱਸੇ 'ਚ ਸੀ, ਕੋਈ ਗੱਲ ਹੋਈ ਹੈ?
ਉਹ ਕੋਈ ਗੱਲ ਨਹੀਂ, ਇੰਨੀ ਟੈਨਸ਼ਨ ਨਾ ਲਿਆ ਕਰ। ਮੇਰੀ ਗੱਲ ਸੁਣ, ਸਹਿਜ ਨੂੰ ਤਾਂ ਛੱਡ ਕੇ ਗਈਆਂ ਸੀ ਚਾਚੀ ਘਰ, ਉਹ ਤੇ ਸੁੱਤਾ ਸੀ, ਤੇ ਨਾ ਮੰਮੀ ਨੂੰ ਚੇਤਾ ਵਾ ਤੇ ਨਾ ਇਹਨਾਂ ਨੂੰ ਚੇਤਾ ਵਾ। ਜਾ ਕੇ ਨਾ ਤੂੰ ਮੇਰੀ ਭੈਣ ਬਣ ਕੇ ਤੇ ਉਧਰੋਂ ਲੈ ਆ ਉਹਨੂੰ ਪਹਿਲਾਂ।
ਚੱਲ ਦੀਦੀ, ਮੈਂ ਤੇ ਲੈ ਆਉਂਦੀ ਆ, ਤੇ ਮੰਮੀ ਆਖਣ ਡੇ ਕਿ ਮੈਂ ਇਹਨਾਂ ਨੂੰ ਫੋਨ ਕਰਕੇ ਸਾਰਾ ਕੁਝ ਦੱਸ ਦੇਣਾ ਵਾ।
ਉਹ ਮੰਮੀ ਨਾ ਇੰਨਾ ਕੁ ਡਰਾਵਾ ਹੀ ਦਿੰਦੇ ਹੁੰਦੇ ਆ, ਦੱਸਣਾ ਦੁਸਣਾ ਕੁਛ ਨਹੀਂ ਹੈਗਾ, ਤੇ ਤੂੰ ਇੰਨੀ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਮੈਂ ਹੈਗੀ ਆ ਨਾ।
ਦੀਦੀ, ਮੈਨੂੰ ਤਾਂ ਡਰ ਲੱਗਣ ਡਿਆ ਕਿ ਲੜਾਈ ਨਾ ਪੈ ਜੇ ਸਾਡੀ।
ਮੇਰੇ ਨਾਲ ਵੀ ਆ ਕੇ ਡੇ ਸੀ ਬੋਲਣ, ਮੈਂ ਤੇ ਫਿਰ ਚੰਗੀ ਤਰ੍ਹਾਂ ਸਮਝਾਇਆ ਕਿ ਅਸੀਂ ਕਿਤੇ ਜਾ ਨਹੀਂ ਸਕਦੀਆਂ।
ਗਏ ਤੇ ਦੀਦੀ ਸ਼ਹਿਰ ਹੀ, ਆਪਾਂ ਕਿਹੜਾ ਹੋਰ ਕਿਤੇ ਗਏ ਸੀ।
ਇੰਨਾ ਟਾਈਮ ਵੀ ਨਹੀਂ ਲੱਗਾ ਸਗੋਂ, ਅਸੀਂ ਤੇ ਆਉਣ ਜਾਣ ਕੀਤਾ ਸੀ, ਸਾਨੂੰ ਕੀ ਪਤਾ ਸੀ ਕਿ ਇਹਨਾਂ ਨੇ ਆ ਜਾਣਾ ਵਾ।
ਮੈਨੂੰ ਪਤਾ ਹੁੰਦਾ ਨਾ ਆਹ ਕੁਛ ਹੋਣਾ ਤੇ ਮੈਂ ਜਾਂਦੀ ਨਾ।
ਮੈਂ ਤੈਨੂੰ ਤਾਂ ਹੀ ਮਨਾ ਕਰਨ ਡਈ ਸੀ ਕਿ ਰਹਿਣ ਦੀ ਕੋਈ ਗੱਲ ਨਹੀਂ, ਤੂੰ ਹੀ ਕਹਿਣ ਡਈ ਮੇਰਾ ਸਮਾਨ ਲਿਆਉਣ ਵਾਲਾ ਵਾ।
ਦੀਦੀ, ਮੈਨੂੰ ਕੀ ਪਤਾ ਸੀ ਕਿ ਸ਼ਹਿਰ ਜਾਣ ਤੇ ਇੰਨਾ ਕੁਛ ਹੋ ਜਾਣਾ ਵਾ।
ਆ ਗੱਲਾਂ ਬਾਅਦ ਚ ਹੁੰਦੀਆਂ ਰਹਿਣਗੀਆਂ, ਪਹਿਲਾਂ ਜਾ ਕੇ ਤੇ ਸਹਿਜ ਨੂੰ ਲੈ ਆ। ਜੇ ਇਹਨਾਂ ਨੂੰ ਪਤਾ ਲੱਗ ਗਿਆ ਨਾ, ਇਹ ਤੇ ਅੱਗੇ ਮੇਰੇ ਦੁਆਲੇ ਹੋਣ ਡੇ ਆ।
ਮੈਂ ਲੈ ਕੇ ਆਉਂਦੀ। ਚਲੋ ਮੈਂ ਲੈ ਕੇ ਆਉਂਦੀ, ਪੁੱਛਿਆ ਨਹੀਂ ਦੀਦੀ ਨੇ?
ਹਜੇ ਨਹੀਂ ਪੁੱਛਿਆ ਕਿਸੇ ਨੇ, ਉਹਦੇ ਬੈਠੀ ਕੋਠੇ ਤੇ, ਤੇ ਆਉਂਦਿਆਂ ਨੂੰ ਲੈ ਆ ਪਹਿਲਾਂ, ਚੱਲ ਠੀਕ ਹੈ ਨਾ।
ਚਲੋ ਠੀਕ।
ਸ਼ੁਕਰ ਕਰੋ ਕਿ ਇਹਨਾਂ ਦੇ ਦਿਮਾਗ 'ਚ ਨਹੀਂ ਆਇਆ ਕਿ ਸਹਿਜ ਕਿੱਥੇ ਆ। ਜੇ ਪੁੱਛ ਲੈਂਦੇ ਨਾ ਇਹਨਾਂ ਨੇ ਤੇ ਹੋਰ ਦੁਆਲੇ ਹੋ ਜਾਣਾ ਸੀ। ਮੁੰਡੇ ਨੂੰ ਚਾਚੀ ਘਰ ਛੱਡ ਗਈਆਂ ਵਾ ਤੇ ਆਪ ਤੁਰੀਆਂ ਫਿਰਦੀਆਂ ਵਾ। ਮੰਮੀ ਨੇ ਵੀ ਨਹੀਂ ਪੁੱਛਿਆ। ਚੱਲ ਸਿੰਮੀ ਛੇਤੀ ਛੇਤੀ ਲੈ ਆਵੇ ਸਹਿਜ ਨੂੰ।
ਹੈਲੋ,
ਹੈਲੋ ਮੰਮੀ, ਪਹੁੰਚ ਗਏ ਤੁਸੀਂ? ਫੋਨ ਹੀ ਨਹੀਂ ਕੀਤਾ ਪਹੁੰਚ ਕੇ।
ਪੁੱਤ, ਫੋਨ ਮੈਂ ਕੀ ਕਰਨਾ ਸੀ ਤੈਨੂੰ?
ਹਾਂ।
ਅਸੀਂ ਜਦੋਂ ਆਏ ਆ ਘਰ, ਆਉਂਦਿਆਂ ਤੇ ਬੂਹੇ ਵੱਜੇ ਸੀ, ਜਿੰਦਰੇ ਵੱਜੇ ਸੀ ਤੇ ਬਾਹਰ ਬੈਠੇ ਰਹੇ ਆ ਸਾਰੀ ਦੁਪਹਿਰ।
ਅੱਛਾ, ਤੇ ਇਹਨਾਂ ਨੂੰ ਪਤਾ ਨਹੀਂ ਕਿ ਲੈਣ ਗਿਆ ਤੇ ਅਸੀਂ ਘਰੇ ਰਹੀਏ, ਮੰਮੀ ਨੇ ਆਉਣਾ ਵਾ। ਮੰਮੀ ਕਿੱਥੇ ਚਲ ਗਈਆਂ ਤਾਲੇ ਲਾ ਕੇ?
ਕੀ ਪਤਾ ਕਿੱਥੇ ਚਲ ਗਈਆਂ, ਦੱਸ ਕੇ ਨਹੀਂ ਗਈਆਂ ਕੁਛ ਨਹੀਂ। ਅਸੀਂ ਤੇ ਜਿਉਂ ਬੈਠੇ ਆ, ਜਿਉਂ ਬੈਠੇ, ਥੱਕ ਗਈ ਮੈਂ ਤੇ ਬੂਹੇ ਗਾੜੀ ਬੈਠੀ। ਇਹ ਵਿਚਾਰਾ ਹਵੇਲੀ ਜਾ ਕੇ ਬੈਠਾ ਰਿਹਾ ਦਲਜੀਤ।
ਅੱਛਾ।
ਫੋਨ ਲਾਇਆ, ਕਿੰਨੀ ਵਾਰੀ ਫੋਨ ਲਾਇਆ ਦਲਜੀਤ ਨੇ, ਚੁੱਕਿਆ ਹੀ ਨਹੀਂ। ਹਾਂ।
ਕਿੱਥੇ ਗਈਆਂ ਇਹ ਪਤਾ ਨਹੀਂ ਇਹਨਾਂ ਨੂੰ ਕਿ ਮੈਂ ਲੈਣ ਗਿਆ ਵਾ ਮੰਮੀ ਨੂੰ ਤੇ ਅਸੀਂ ਘਰੇ ਰਹੀਏ।
ਆਈਆਂ ਤੇ ਮੈਂ ਪੁੱਛਿਆ ਸੀ ਤੇ ਉਹ ਆਂਦੀ ਸ਼ਹਿਰ ਗਈਆਂ ਸੀ ਗੁਰਦਾਸਪੁਰ, ਤੇ ਮੁੜ ਕੇ ਸਿਰ ਦੇ ਵਾਲਾਂ ਨੂੰ ਪੈਂਦੀ, ਉਹ ਤੇ ਤੈਨੂੰ ਪਤਾ ਵਾਰਾਂ ਨਹੀਂ ਆਉਂਦੀ ਗੱਲ ਨੂੰ, ਵਾਰਾ ਨਹੀਂ ਖਾਣ। ਮੁੜ ਕੇ ਉਹਨੇ ਦੂਜੀ ਨੂੰ ਪੁੱਛਿਆ।
ਅੱਛਾ।
ਆਹੋ, ਉਹ ਕਹਿੰਦੀ ਚੱਲ ਗਲਤੀ ਹੋ ਗਈ, ਉਹ ਤੇ ਮੰਨ ਗਈ, ਪਰ ਉਹ ਕਿੱਥੋਂ ਮੰਨਦੀ ਹੈ, ਸੰਦੀਪ ਨਹੀਂ ਮੰਨਦੀ। ਤੇ ਫਿਰ ਇਹ ਵੀ
ਨਹੀਂ, ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਆਣ ਕੇ ਮੰਮੀ ਆਈ ਤਾਂ ਅਸੀਂ ਮਿਲੀਏ ਉਹਨੂੰ, ਹਾਲ ਚਾਲ ਪੁੱਛੀਏ ਕਿੱਦਾਂ ਸੀ ਉੱਥੇ ਰਹੀ, ਠੀਕ ਜਾਂ ਕੀ ਕੀ ਨਹੀਂ।
ਨਾ ਉਹਨਾਂ ਨੇ ਪੁੱਛਣਾ ਮੈਨੂੰ, ਉਹ ਤੇ ਆਉਂਦੇ ਹੀ ਸਗੋਂ ਤੈਨੂੰ ਪਤਾ ਲੜਨ ਡੈ ਪਈਆਂ, ਉਹਨਾਂ ਨੇ ਇਹ ਵੀ ਨਹੀਂ ਪੁੱਛਿਆ ਵੀ ਤੂੰ ਰਾਜੀ ਆ ਬਾਜੀ ਆ, ਚਾਹੇ ਕੁੜੀ ਦਾ ਕੀ ਹਾਲ ਵਾ। ਨਾ ਉਹਨਾਂ ਕੁਛ ਨਹੀਂ ਪੁੱਛਿਆ ਮੈਨੂੰ, ਬਸ ਲੜਨ ਨੂੰ ਬਸ
ਇਹ ਤਾਂ ਕਹਿੰਦੀ ਉਹਨੇ ਜਾਂ ਰੱਬਾ ਉੱਥੇ ਰਹਿੰਦੀ ਆਪ।
ਆਹੋ, ਆਹੋ। ਉਹ ਆਂਦੀਆਂ ਵੀ ਇਹਨੂੰ, ਆਂਦੀਆਂ ਵੀ ਨਹੀਂ, ਮੇਰੀ ਗੱਲ ਸੁਣ, ਇੱਕ ਫਰਜ਼ ਹੀ ਵੀ ਦਲਜੀਤ ਨੂੰ ਤਾਂ ਪੁੱਛ ਕੇ ਜਾਂਦੀਆਂ।
ਆਹੋ।
ਫੋਨ ਕਰਕੇ ਉਹਨੂੰ ਦੱਸਦੀਆਂ ਵੀ ਅਸੀਂ ਜਾਣਾ ਵਾ, ਚਾਹੇ ਕਿੱਦਾਂ ਵਾ ਨਾ। ਉਹਨੂੰ ਫਿਰ ਗੁੱਸਾ ਉਦਾਂ ਬੜਾ ਚੜਿਆ।
ਕਿ ਚੱਲ ਚੱਲ ਹੋ ਆਈਏ, ਮੁੜ ਕੇ ਕੀ ਪਤਾ ਉਹਨੇ ਜਾਣ ਦੇਣਾ ਵਾ ਕਿ ਨਹੀਂ, ਹੁਣ ਸ਼ਹਿਰ ਹੋ ਗਈਆਂ ਵਾ।
ਨਹੀਂ, ਚੰਗੀ ਓਦਾਂ ਬੋਲਿਆ ਸੀ, ਦੁਆਲੇ ਵਾਹਵਾ ਹੋਇਆ ਸੀ।
ਅੱਛਾ। ਅੱਛਾ।
ਤੇ ਉਹ ਤੈਨੂੰ ਪਤਾ ਹੀ ਹੈ, ਵਾਰਾ ਖਾਣ ਦਿੰਦੀ ਗੱਲ ਨੂੰ, ਉਹ ਤੇ ਆਉਂ ਪੈਂਦੀ ਆ ਗਾੜੀਓਂ।
ਆਹੋ, ਇੱਕ ਨਾਲੇ ਗਲਤੀ ਤੇ ਨਾਲੇ ਗਲਤੀ ਨਹੀਂ ਮੰਨਣੀ ਤੇ ਉੱਤੋਂ ਸਗੋਂ ਪੈਣਾ।
ਆਹੋ, ਏਦਾਂ ਹੀ ਕਰਦੀ ਆ। ਮੈਂ ਤੇ ਪਿੰਡ ਨੂੰ ਚੱਲ ਜਾਣਾ, ਮੈਂ ਫਲਾਣ ਕਰਨਾ, ਮੈਂ ਢੀਂਗ ਕਰਨਾ, ਗਾੜੀਓਂ ਏਦਾਂ ਕਹਿੰਦੀ।
ਮੰਮੀ, ਮੈਂ ਤੈਨੂੰ ਬੜਾ ਕਿਹਾ ਕਿ ਨਾ ਜਾ, ਤੂੰ ਵੀ ਕਹਿੰਦੀ ਮੈਂ ਜਾਣਾ, ਮੇਰਾ ਸਹਿਜ ਬਿਨਾਂ ਜੀ ਨਹੀਂ ਲੱਗਦਾ। ਲੱਲਾ ਹੁਣ।
ਤੈਨੂੰ ਪਤਾ ਹੀ ਆ।
ਸਗੋਂ ਮਜ਼ੇ ਨਾਲ ਬਹਿ ਕੇ ਖਾਣੀਆਂ ਸੀ, ਇੱਥੇ ਇਹਨਾਂ ਨਾਲ ਨੱਕ ਬੁੱਲ ਵੱਟਣੇ ਆ ਤੇ ਨਾਲੇ ਕਹਿਣਾ ਰੋਟੀ ਦੇਣੀ ਪੈਣੀ ਸਾਨੂੰ ਇਹਨੂੰ।
ਤੈਨੂੰ ਪਤਾ ਹੀ ਹੈ, ਮੈਂ ਕਿਹਾ ਚੱਲ ਨਿੱਕਾ ਜਿਹਾ ਨਿਆਣਾ ਵਾ, ਚੱਲ ਬੰਦਾ ਲਾਗੋਂ ਫੜ ਲੈਂਦਾ ਵਾ। ਮੇਰੇ ਤੇ ਦਿਲ 'ਚ ਇਹ ਗੱਲ ਸੀ, ਪਰ ਇਹਨਾਂ ਨੂੰ ਨੀ ਨਾ ਸਮਝ ਆਉਂਦੀ। ਇਹ ਤੈਨੂੰ ਪਤਾ ਹੀ ਹੈ ਕਿੱਦਾਂ।
ਨਿਆਣੇ ਨੇ ਤਾਂ ਕਰਨਾ ਕਿ ਚੱਲ ਦਾਦੀ ਆਈ ਆ ਤੇ ਮੈਂ ਚਾਅ ਕਰਾਂ ਕਿ ਮੰਮੀ ਆਈ ਆ ਇੰਨੇ ਦਿਨਾਂ ਬਾਅਦ।
ਉਹ ਤੇ ਮੇਰੇ ਮਗਰ ਮਗਰ ਵਿਚਾਰਾ ਫਿਰਦਾ ਵਾ ਵੀ ਲੱਭਦਾ ਵਾ ਮੈਂ ਉਹਦੇ ਨਾਲ ਸੌਵਾਂ। ਉਹ ਤੇ ਲੱਗੀਆਂ ਰਹਿੰਦੀਆਂ, ਤੈਨੂੰ ਪਤਾ, ਕਦੀ ਫੋਨ ਨਾ ਕਦੀ ਕੋਹ।
ਇਹਨਾਂ ਨੂੰ ਇੰਨਾ ਨਹੀਂ ਨਾ ਹੈਗਾ ਕਿ ਚੱਲ ਅੱਗੋਂ ਨਿਆਣਾ ਫੜ ਲੈਂਦੀ ਤੇ ਅਸੀਂ ਕੰਮ ਕੁਮ ਕਰ ਲੈਂਦੇ ਆ।
ਨਾ ਨਾ, ਇੰਨਾ ਹੈ ਨਹੀਂ ਇਹਨਾਂ ਨੂੰ। ਉਹਨਾਂ ਨੂੰ ਕੋਈ ਜਿੱਥੇ ਮਰਜ਼ੀ ਕੋਈ ਜਾਵੇ ਨਾ ਜਾਵੇ, ਉਹਨਾਂ ਨੂੰ ਆਪਣੇ ਨਾਲ ਵਾ। ਹੁਣ ਦੋਵੇਂ ਮਜ਼ੇ ਨਾਲ ਫਿਰਦੀਆਂ ਤੁਰਦੀਆਂ ਰਹਿੰਦੀਆਂ।
ਉਹਨਾਂ ਤੇ ਵਾਗਾਂ ਖੁੱਲੀਆਂ, ਮੌਜਾਂ ਲੱਗੀਆਂ ਇਹਨਾਂ ਨੂੰ ਤੇ।
ਚੱਲ ਮੇਰੇ ਪੁੱਤ ਦਲਜੀਤ ਨਾ ਆ ਨਾ ਜਾਵੇ, ਕੋਈ ਸੁਣ ਨਾ ਲਏ ਵੀ ਮੈਂ ਤੇ ਦਲਜੀਤ ਨੂੰ ਦੱਸਣ ਡਈ ਆ। ਚੱਲ ਠੀਕ ਵਾ, ਚੰਗਾ ਹੈ।
ਆਹੋ, ਮੈਂ ਕਹਿਣਾ ਮਗਰੋਂ ਆਈ ਤੇ ਪਹਿਲਾਂ ਡੈ ਪਈ ਗੱਲਾਂ ਦੱਸਣ।
ਆਹੋ, ਚੱਲ ਠੀਕ ਆ।
ਹਾਂ, ਚੰਗਾ, ਕੋਈ ਨੀ, ਮੈਂ ਫੇਰ ਕਰਾਂਗੀ।
ਚੰਗਾ ਚੰਗਾ ਪੁੱਤ।
ਹਾਂ, ਓਕੇ।
ਵਿਚਾਰੀ ਮੈਨੂੰ ਕਹਿਣ ਡਈ ਵੀ ਫੋਨ ਨਹੀਂ ਕੀਤਾ। ਮੈਂ ਫੋਨ ਕਿੱਦਾਂ ਕਰਨਾ ਹੈ? ਜਿਉਂ ਆਈ ਆ ਮੈਂ ਤਾਂ ਸਾਰੀ ਦੁਪਹਿਰ ਤੇ ਧੁੱਪੇ ਮਰਦੀ ਰਹੀ ਆ ਬਰਾਂਡੇ 'ਚ ਬਹਿ ਕੇ।